ਇਹ ਰੋਜ਼ੀ ਜਿਹੜੇ ਚਲਾਣ ਨੇ ਆਪਣਾ ਇਹ ਜਿਹੜਾ ਹੈਗਾ ਆ ਬਹੁਤ ਜ਼ਿਆਦਾ ਭੀੜ ਭੜਕੇ ਵਾਲਾ ਚੌਕ ਹੈ ਹਨੂਮਨ ਚੌਕ ਤੁਹਾਨੂੰ ਪਤਾ ਹੀ ਹੈ ਇੱਥੇ ਜਿਆਦਾ ਸ਼ਾਮ ਨੂੰ ਜਿਹੜਾ ਰਸ ਰੰਦਾ ਹੈ ਤਾਂ ਮੰਨਜੋਗ ਐਸਐਸਪੀ ਸਾਹਿਬ ਦੇ ਹੁਕਮ ਅਨੁਸਾਰ ਜਿਹੜੇ ਅਸੀਂ ਰੋਜ਼ ਹੀ ਇੱਥੇ ਜਿੱਤੇ ਜ਼ਿਆਦਾ ਭੀੜ ਭੜਕੇ ਵਾਲੇ ਜਗ੍ਹਾ ਹੈ ਉੱਥੇ ਆਪਾਂ ਟ੍ਰੈਫਿਕ ਨੂੰ ਸਚਾਰੂ ਢੰਗ ਨਾਲ ਚਲਾਉਣ ਵਾਸਤੇ ਜਿਹੜੇ ਟ੍ਰੈਫਿਕ ਦੀ ਵਾਇਲੇਸ਼ਨ ਕਰਦੇ ਆ ਸੜਕਾਂ ਤੇ ਆਪਣੇ ਵਹੀਕਲ ਖੜੇ ਕਰਕੇ ਚੱਲ ਜਾਂਦੇ ਆ ਤੇ ਬਾਜ਼ਾਰ ਚ ਤੇ ਮੁੜ ਕੇ ਮੁੜਦੇ ਨਹੀਂ ਦੋ ਦੋ ਘੰਟੇ ਉਹ ਵੀਕਲ ਜਿਹੜੇ ਨੇ ਫਿਰ ਉਹ ਟ੍ਰੈਫਿਕ ਦੀ ਆਪਣਾ ਜਾਮ ਦਾ ਜਿਹੜਾ ਕਾਰਨ ਬਣਦੇ ਨੇ ਉਹਨਾਂ ਦੇ ਚਲਾਣ ਜਿਹੜੇ ਆ ਅਸੀਂ ਫਿਰ ਆਨਲਾਈਨ ਕਰਦੇ ਆ। ਸਰ ਗੋਮ ਪਾਰਕਿੰਗ ਨੂੰ ਲੈ ਕੇ ਕਾफी ਜਾਨੀ ਦਿੱਤਾ ਜਾਂਦਾ ਚਲਾ ਨਹੀਂ ਕੱਟਿਆ ਤੇ ਉਹ ਗੋਮ ਪਾਰਕਿੰਗ ਨੂੰ ਕਰਦੇ ਬਾਅਦ ਬਤੀ ਜਾਦੀ। ਇਹ ਤਾਂ ਹੁਣ ਲੋਕ ਹੀ ਦੱਸ ਸਕਦੇ ਨੇ ਵੀ ਇਹਨਾਂ ਨੂੰ ਉੱਤੇ ਬਿਠੇਰਾ ਅਸੀਂ ਸਮਝਾਈਦਾ ਅਪੀਲ ਵੀ ਕਰੀਦਾ ਤੁਹਾਡੇ ਚੈਨਲ ਦੇ ਮਾਧਿਅਮ ਰਾਈ। ਤਾਂ ਸਾਰਿਆਂ ਨੂੰ ਪਤਾ ਹੈ ਵੀ ਜਦੋਂ ਮੈਂ ਗੱਡੀ ਇੱਥੇ ਲਾਵਾਂਗਾ ਤੇ ਇਹਦੇ ਨਾਲ ਜਿਹੜਾ ਹੈ ਟ੍ਰੈਫਿਕ ਦੀ ਸਮੱਸਿਆ ਆਣੀ ਹੈ। ਜਾ ਜਿੱਥੇ ਪਾਰਕਿੰਗ ਹੈਗੀ ਉੱਥੇ ਲਾ ਦੇਣਾ ਜਾਂ ਚਲੋ ਇੱਥੇ ਵੀ ਕਿਤੇ ਕਿਸੇ ਨੇ ਲਾਣੀ ਹੈ ਥੋੜਾ ਬਹੁਤਾ 2 4 5 ਮਿੰਟ ਵਾਸਤੇ ਕੋਈ ਲਾ ਜਿਹੜੇ 2 2 ਘੰਟੇ 3 3 ਘੰਟੇ ਨਹੀਂ ਮੁੜਦੇ ਉਹਨਾਂ ਦੇ ਫਿਰ ਅਹੀਂ ਚਲਾਣ ਕਰੀਦਾ ਜਿਵੇਂ ਦੁਕਾਨਾਂ ਅੱਗੇ ਰੇੜੀ ਲੱਗ ਜਾਂਦੀ ਉਸ ਤੋਂ ਅੱਗੇ ਫਿਰ ਗੱਡੀ ਲੱਗ ਜਾਂਦੀ ਹੈ ਉਹ ਨਗਰ ਕੌਂਸਲ ਨੂੰ ਵੀ ਸ਼ਾਇਦ ਅਮੰਗੀ ਗਈ ਹੈ ਨਾ ਕਿਆ ਗਿਆ ਨਾ ਨਗਰ ਕੌਂਸਲ ਨੂੰ ਵੀ ਕਹੀਦਾ ਏ ਏਡੀਸੀ ਸਾਹਿਬ ਨੇ ਵੀ ਨਗਰ ਕੌਂਸਲ ਨੂੰ ਕਿਹਾ ਹੈ ਇਹ ਤੇ ਹੁਣ ਦੁਕਾਨਾਂ ਵਾਲੇ ਜਿਹੜੇ ਆ ਗਾਂ ਪੈਸੇ ਲਾ ਕੇ ਗਾਂ ਰੇੜੀ ਲਵਾ ਦਿੰਦੇ ਆ ਫਿਰ ਜਿਹਨੇ ਰੇੜੀ ਤੋਂ ਸਮਾਨ ਲੈਣਾ ਹੈ ਉਹ ਉਹਦੇ ਅਗਲੇ ਪਾਸੇ ਗੱਡੀ ਲਾ ਦਿੰਦਾ ਹੈ ਉਹ ਫਿਰ ਇਸੇ ਕਰਕੇ ਜਿਹੜਾ ਇਹ ਹੈ ਇਹਦੇ ਵੈਸੇ ਜਿਹੜਾ ਰੇੜੀਆਂ ਵਾਲੇ ਦਾ ਇਹ ਤੇ ਇਹਨਾਂ ਨੂੰ ਜੁਰਮਾਨਾ ਕਰਨ ਦਾ ਤੇ ਕੰਮ ਜਾਂ ਦੁਕਾਨਾਂ ਵਾਲੇ ਨੂੰ ਇਹ ਤੇ ਕਮੇਟੀ ਦਾ ਹੀ ਹੈ ਇਹ ਸਾਰਾ ਪਾਸੇ ਕਿਹਾ ਆਨਲਾਈਨ ਚਲਾਨ ਦੇ ਨਾਲ ਤੁਹਾਨੂੰ ਵੀ ਥੋੜਾ ਫਾਇਦਾ ਹੋਇਆ ਕਿ ਕਈ ਵਾਰ ਲੋਕ ਚਲਾਨ ਲੈਣ ਤੋਂ ਪਨਾ ਕਰ ਦਿੰਦੇ ਆ ਆਨਲਾਈਨ ਦਾ ਕਿ ਉਸੇ ਵੇਲੇ ਚਲਾਨ ਹੋ ਆਹ ਚਲੋ ਲੋਕਾਂ ਨੂੰ ਵੀ ਇਹਦੀ ਸੁਵਿਧਾ ਹੈਗੀ ਆ ਵੀ ਜੇ ਮੌਕੇ ਤੇ ਕਿਸੇ ਨੇ ਜੁਰਮਾਨਾ ਭੁਗਤਣਾ ਤੇ ਆਪਣਾ ਇਹਦੇ ਵਿੱਚ ਸਕੈਨਰ ਆ ਜਾਂਦਾ Google Pay ਕਰਦੇ ATM ਰਾਹੀਂ ਕਰਦੇ ਜੇ ਇਹਨੇ ਬਾਅਦ ਵਿੱਚ ਭੁਗਤਣਾ ਉਹ ਬਾਅਦ ਵਿੱਚ ਭੁਗਤ ਲੈ ਅੱਜ ਕੋਈ 50 ਚਲਾਨ ਕੀਤੇ ਵੱਖ-ਵੱਖ ਜਗ੍ਹਾ ਤੇ ਨਾ ਕੱਖ-ਵੱਖ ਜਗ੍ਹਾ ਤੇ ਸਾਰਿਆਂ ਸ਼ਹਿਰ ਵਾਸੀਆਂ ਨੂੰ ਕੋਈ ਕਹਿਣਾ ਜਦੋਂ ਪੁਲਿਸ ਦਾ ਸ਼ਹਿਰ ਵਾਸੀਆਂ ਨੂੰ ਤੇ ਹੋਈ ਅਪੀਲ ਕਰਦੇ ਆ ਵੀ ਅਗਾ ਅਗੇ ਦਿਨ ਜਿਹੜੇ ਨੇ ਛੋਟੇ ਨੇ ਹਨੇਰਾ ਸਿੱਟੀ ਹੋ ਜਾਂਦਾ ਜਿਹੜੇ ਰਾਸ ਵਾਲੇ ਚੌਂਕ ਨੇ ਜਿਹੜੇ ਜਿਆਦਾ ਜਿੱਥੇ ਭੀੜ ਭੜਕੇ ਵਾਲੇ ਨੇ ਉਥੇ ਆਪਣੇ ਰੇੜੀਆਂ ਦੁਕਾਨਾਂ ਦੇ ਅੱਗੇ ਰੇੜੀਆਂ ਰੋਡੀਆਂ ਨਾ ਲਵਾਣ ਤਾਂ ਇਹਨਾਂ ਨੇ ਵੀ ਸੋਚਣਾ ਚਾਹੀਦਾ ਕਿ ਇਹਦੇ ਨਾਲ ਜਿੱਦਾ ਜਿਆਦਾ ਟ੍ਰੈਫਿਕ ਜਾਮ ਹੁੰਦੀ ਹੈ ਈ ਰਿਕਸ਼ਾ ਵਾਲਿਆਂ ਨੂੰ ਕੋਈ ਅਪੀਲ ਕਰਨ ਦਾ ਇਹਨਾਂ ਨੂੰ ਵੀ ਅਪੀਲ ਹੈ ਕਿ ਕੈਂਪ ਵੀ ਲੱਗੇ ਸੈਮੀਨਾਰ ਵੀ ਲਾਏ ਤਾਂ ਇਹਨਾਂ ਦੀ ਵੀ ਅਪੀਲ ਹੈ ਇਹ ਬਗੈਰ ਵਜ੍ਹਾ ਤੋਂ ਜਿਹੜੇ ਧੌੜੇ ਫਿਰਦੇ ਨੇ ਵੀ ਬਾਜ਼ਾਰ ਨੂੰ ਪਾਲਦੇ ਆ ਚਾਰ ਚਾਰ ਪੰਜ ਪੰਜ ਜਾਣੇ ਐਨੂੰ ਮਤਲਬ ਬਗੈਰ ਜਿੰਨਾਂ ਚਿਰ ਇਹਨਾਂ ਦੀ ਬੈਟਰੀ ਨਹੀਂ ਨਾ ਖਤਮ ਹੁੰਦੀ ਉਹ ਨਾ ਜਿਹੜੇ ਧੌੜੇ ਹੀ ਫਿਰਦੇ ਸਾਰੀ ਦਿਹਾੜੀ